ਸਾਥੀਓ, ਇਸ ਵੇਲੇ ਅਸੀਂ ਘੱਗਰ ਦਰਿਆ ਦੇ ਉੱਤੇ ਖੜ੍ਹੇ ਹਾਂ, ਜਿਹੜਾ ਰਸਤਾ ਕਰੀ ਵਾਲੇ ਤੋਂ ਅਲਨਾ ਬੰਨ ਨੂੰ ਜਾਂਦਾ ਹੈ, ਜਿਹੜਾ ਰਸਤਾ ਕਰੀਵਾਲ ਤੋਂ ਤਲਵਾੜੇ ਨੂੰ ਜਾਂਦਾ ਹੈ, ਉਸ ਮੇਨ ਪਾਜੀ ਵਾਲਿਆਂ ਦੀ ਘਾਟ ਦੇ ਉੱਤੇ ਖੜ੍ਹੇ ਹੋਏ ਹਾਂ। ਅਸੀਂ ਅੱਜ ਪਾਣੀ ਦਾ ਜਾਇਜ਼ਾ ਲੈ ਰਹੇ ਹਾਂ। ਜਿੱਥੇ ਅਸੀਂ ਪਾਣੀ ਦਾ ਜਾਇਜ਼ਾ ਲੈ ਰਹੇ ਹਾਂ, ਉੱਥੇ ਨਾਲ ਹੋਰ ਕਈ ਘਟਨਾਵਾਂ ਦਾ ਜਾਇਜ਼ਾ ਲੈ ਰਹੇ ਹਾਂ। ਅੱਜ ਦੀ ਜਿਹੜੀ ਅਪਡੇਟ ਹੈ, ਜਿਹੜਾ ਓਟੂ ਹੈਡ ਦੀ ਜਿਹੜੀ ਅਪਡੇਟ ਹੈ, ਉਹ ਚੌਵੀ ਹਜ਼ਾਰ ਕਿਊਸਕ ਜਿਹੜਾ ਉਹ ਪਾਣੀ ਕ੍ਰੋਸ ਕਰ ਰਿਹਾ ਹੈ। ਜਿਹੜਾ ਅੱਗੋਂ ਨਿਕਲਿਆ ਲਗਭਗ ਸੋਲਾਂ ਸਤਾਰਾਂ ਹਜ਼ਾਰ ਜਿਹੜਾ ਸਾਈਫਨ ਤੇ ਪਾਣੀ ਪਹੁੰਚ ਰਿਹਾ, ਉੱਥੋਂ ਨਿਕਲ ਰਿਹਾ ਹੈ। ਉਸ ਤੋਂ ਪਿੱਛੇ ਉਨਤਾਲੀ ਹਜ਼ਾਰ ਦੇ ਕਰੀਬ ਜਿਹੜੀ ਅਪਡੇਟ ਅੱਜ ਦੀ ਉਹ ਸਰਦੂਲਗੜ੍ਹ ਦੀ ਹੈ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਪਿਛਲੇ ਸੋਲਾਂ ਦਿਨਾਂ ਤੋਂ, ਸਤਾਰਾਂ ਦਿਨਾਂ ਤੋਂ ਬਹੁਤ ਇੱਕ ਘੱਗਰ ਦਰਿਆ ਜਿਹੜਾ ਪੂਰੇ ਜੋਬਨ ਤੇ, ਪੂਰੇ ਜ਼ੋਰ ਤੇ ਵਗ ਰਿਹਾ ਹੈ, ਪਰ ਲੋਕਾਂ ਨੇ ਇਸ ਦੇ ਉੱਤੇ ਆਪਣਾ ਠੀਕਰੀ ਪਹਿਰਾ ਲਾ ਕੇ ਬਹੁਤ ਵੱਡਾ ਸਹਿਯੋਗ ਕੀਤਾ ਹੈ। ਇਸੇ ਤਰ੍ਹਾਂ ਹੀ ਲੋਕਾਂ ਨੂੰ ਬਣੇ ਰਹਿਣਾ ਚਾਹੀਦਾ ਹੈ। ਅਜੇ ਦੋ ਚਾਰ ਦਿਨ ਦੀ ਖੇਡ ਹੈ ਤੇ ਲੋਕਾਂ ਨੂੰ ਇਸ ਪਾਣੀ ਦੇ ਉੱਤੇ ਬਿਲਕੁਲ ਅਵੇਅਰਨੈਸ ਨਹੀਂ ਹੋਣਾ ਚਾਹੀਦਾ ਤੇ ਅਵੇਅਰ ਰੱਖਣੀ ਚਾਹੀਦੀ ਹੈ। ਤੇ ਅਸੀਂ ਸੋਚਦੇ ਹਾਂ ਪ੍ਰਸ਼ਾਸਨ ਨੂੰ ਵੀ ਇਸ ਦੇ ਉੱਤੇ ਬਿਲਕੁਲ ਅਵੇਅਰ ਰਹਿਣਾ ਚਾਹੀਦਾ ਹੈ ਤੇ ਅਵੇਅਰ ਬਿਲਕੁਲ ਨਹੀਂ ਹੋਣਾ ਚਾਹੀਦਾ ਤੇ ਲੋਕਾਂ ਨੂੰ ਚੁਕੰਨੇ ਰਹਿਣਾ ਚਾਹੀਦਾ ਹੈ ਹਰ ਸਮੇਂ ਸਮੇਂ ਸਿਰ ਉੱਤੇ ਤੇ ਲੋਕਾਂ ਨੂੰ ਸਹਾਇਤਾ ਪਹੁੰਚਾਉਣੀ ਚਾਹੀਦੀ ਹੈ। ਅਸੀਂ ਇੱਕ ਚੀਜ਼ ਨਾਲ ਹੋਰ ਨੋਟ ਕੀਤੀ ਹੈ ਵੀ ਲਗਭਗ ਪਿਛਲੇ ਪਿੰਡ ਵੀ ਜਿਹੜੇ ਨੇ ਉਹ ਪਹਿਰਾ ਤੇ ਦੇ ਰਹੇ ਨੇ, ਪਰ ਜਿੰਨੀ ਸੰਗਤ ਇੱਥੇ ਪਾਜੀ ਵਾਲਿਆਂ ਦੀ ਘਾਟ ਤੇ ਹੁੰਦੀ ਹੈ, ਉਨੀ ਸ਼ਾਇਦ ਸਾਨੂੰ ਕਿਤੇ ਵੀ ਨਹੀਂ ਮਿਲੀ। ਅਸੀਂ ਬੜੀ ਦੂਰ ਤੋਂ ਟੁਰੇ ਹਾਂ, ਪਿੱਛੋਂ ਓਟੂ ਤੋਂ ਲੈ ਕੇ ਟੁਰੇ ਹਾਂ ਜਾਂ ਅੱਗੇ ਸੈਫਨ ਤੀਕਰ ਵੀ ਜਾਵਾਂਗੇ, ਪਰ ਸਾਨੂੰ ਇਹ ਨਹੀਂ ਦਿਸ ਰਿਹਾ। ਇੱਥੇ ਹਰ ਵੇਲੇ ਮੌਜੂਦ ਜਿਹੜਾ ਸੌ ਡੇਢ ਸੌ ਬੰਦਾ ਜਿਹੜਾ ਮੌਜੂਦ ਰਹਿੰਦਾ, ਇੱਥੇ ਵਗਦੇ ਮੀਂਹਾਂ ਦੇ ਵਿੱਚ ਵੀ ਲੋਕ ਮੌਜੂਦ ਰਹੇ ਨੇ। ਤੇ ਇੱਥੇ ਇੱਕ ਵੱਡੀ ਹੋਰ ਬੜੀ ਵੱਡੀ ਇੱਕ ਸਹਿਯੋਗਤਾ ਦਾ ਕੰਮ ਸੀ ਵੀ ਲੋਕਾਂ ਨੇ ਇੱਥੇ ਲੰਗਰ ਪਾਣੀ ਜਿਹੜਾ ਸੀ ਉਹ ਪਿੰਡ ਵਾਲਿਆਂ ਜਾਂ ਗੁਰਦੁਆਰਾ ਕਮੇਟੀਆਂ ਨੇ ਬੜੇ ਜ਼ੋਰ ਨਾਲ ਪਹੁੰਚਾਇਆ ਸੀ। ਤੇ ਜਿੱਥੇ ਹਰ ਰੋਜ਼ ਬ੍ਰੈਡ, ਚੌਲ, ਲੰਗਰ ਜਿਹੜੇ ਚੱਲਦੇ ਰਹੇ ਨੇ, ਦਾਲਾਂ ਪ੍ਰਸ਼ਾਦਾ, ਚਾਹ ਦੇ ਗੱਫੇ, ਤੇ ਅੱਜ ਜਿਹੜਾ ਲੰਗਰ ਏ ਉਹ ਚੱਲ ਰਿਹਾ ਲਗਭਗ ਜਲੇਬੀਆਂ ਦਾ। ਤੇ ਜਲੇਬੀਆਂ ਦੇ ਲੰਗਰ ਦੇ ਵਿੱਚ ਜਿਹੜਾ ਖਾਸ ਯੋਗਦਾਨ ਹੈ ਉਹ ਕਰੀਵਾਲ ਦੇ ਸਰਪੰਚ ਗੁਰਮੇਜ ਸਿੰਘ ਦਾ ਹੈ। ਇਹ ਅੱਗੇ ਵੀ ਸਰਪੰਚ ਜਿਹੜਾ ਉਹ ਬਹੁਤ ਜ਼ਿਆਦਾ ਉੱਥੇ ਰਹਿੰਦਾ ਹੈ ਉਸ ਟਾਈਮ ਤੇ, ਉਹਨੂੰ ਕੱਟ ਕੇ ਠੀਕ ਕਰੀ ਫਿਰ। ਜਿੱਥੇ ਗੁਰਦੁਆਰਾ ਕਮੇਟੀਆਂ ਦੇ ਲੰਗਰ ਜਿਹੜਾ ਲੰਗਰ ਦੇ ਵਿੱਚ ਬੜੀ ਸਹਿਯੋਗ ਦਿੱਤੀ ਹੈ ਤੇ ਅੱਜ ਗੁਰਮੇਜ ਸਿੰਘ ਸਰਪੰਚ ਦੀ ਇੱਕ ਵੱਡਾ ਯੋਗਦਾਨ ਪਾ ਰਹੇ ਨੇ, ਜਿੱਥੇ ਜਲੇਬੀਆਂ ਦਾ ਲੰਗਰ ਬਣ ਰਿਹਾ ਹੈ। ਤੇ ਹੁਣ ਤੁਹਾਨੂੰ ਅਸੀਂ ਕਹੀਏ।